ਦੇਖੋ ਜੀ, ਅਸੀਂ ਸਾਰੀਆਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਉਂਕਿ ਸਾਡੀ ਸਾਰੀ ਕਮੇਟੀ ਹੈ, ਕਮੇਟੀ ਦੇ ਮੈਂਬਰ ਹਨ, ਕਿ ਜੇ ਇਹ ਸਰਦਾਰ ਬੂਟਾ ਸਿੰਘ ਜੀ ਮੁਖੀ ਹਨ, ਸੇਵਾਦਾਰ, ਜੋ ਕਿ ਇਹਨਾਂ ਦੀ ਜ਼ਮੀਨ ਦੇ ਵਿੱਚ ਹੁੰਦਾ ਹੈ, ਇਹ ਖੁੱਲ੍ਹ ਕੇ ਜ਼ਮੀਨ ਛੱਡਦੇ ਹਨ, ਖੁੱਲ੍ਹ ਕੇ ਸੇਵਾ ਕਰਦੇ ਹਨ। ਤੇ ਅਸੀਂ ਸਾਰੇ ਐਨ ਆਰ I ਭਰਾਵਾਂ ਨੂੰ, ਇਲਾਕੇ ਦੇ ਸਹਿਯੋਗ, ਜੋ ਵੀ ਪਿੰਡ ਦਾ ਹਰ ਬੱਚਾ ਆ, ਉਹਨਾਂ ਨੂੰ ਕਹਿੰਦੇ ਆ ਭਾਈ ਵੀ ਮੇਲੇ ਦੇ ਤੁਸੀਂ ਖੁੱਲ੍ਹ ਕੇ ਮਨਾਇਆ ਕਰੋ, ਗੁਰੂ ਘਰ ਲੰਗਰ, ਚਾਹ ਪਾਣੀ, ਹਰ ਚੀਜ਼ ਚੱਲਦੀ ਹੈ।
ਹਰ ਸਾਲ ਦੀ ਤਰ੍ਹਾਂ ਉਤਸ਼ਾਹ ਵੱਧ ਤੋਂ ਵੱਧ ਸੰਗਤਾਂ ਦੇ ਮਨ 'ਚ ਹੁੰਦਾ ਨੇ। ਪਰ ਜੀ ਇਸ ਸਾਲ ਜੇ ਗੱਲ ਕਰੀਏ, ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਜ਼ਿਆਦਾ ਜੀ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਦੂਰੋਂ ਦੂਰੋਂ ਪੂਰੀਆਂ ਹੁੰਦੀਆਂ ਹਨ, ਉਹ ਸਭ ਲੋਕ ਆਪਣੀ ਆਸ ਮੁਰਾਦ ਜਿੱਦਾਂ ਜਿੱਦਾਂ ਦੀ ਸੁੱਖਣਾ ਹੈ, ਉਹ ਸਾਰੇ ਹੀ ਆਪਣੇ ਲੈ ਕੇ ਆਉਂਦੇ ਹਨ।
ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ?
ਸੰਗਤਾਂ ਵਾਸਤੇ ਦੇਖੋ ਜੀ, ਛਬੀਲ ਦਾ ਹੈ, ਚਾਹ ਪਾਣੀ ਹੈ, ਪਕੌੜਿਆਂ ਦਾ ਲੰਗਰ ਹੈ, ਸੰਗਤਾਂ ਦੇ ਜਲੇਬੀਆਂ ਦਾ ਲੰਗਰ ਹੈ, ਹੋਰ ਵੀ ਅਨੇਕਾਂ ਹੀ ਲੰਗਰ ਲੱਗੇ ਹੋਏ ਹਨ।
ਠੀਕ ਆ।
ਸੰਗਤਾਂ ਦੇ ਸਹਿਯੋਗ ਨਾਲ।
ਅੱਜ ਆਪਣੇ ਕਿਹੜੇ ਗਾਇਕ ਹਾਜ਼ਰੀ ਭਰ ਰਹੇ ਨੇ ਜੀ?
ਅੱਜ ਆਇਆ ਜੀ, ਗਾਇਕ ਆਇਆ ਜੀ ਦੀਪ।
ਜੇ ਆਪਾਂ ਲਾਸਟ ਹੋਏ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਆ, ਨਸ਼ਿਆਂ 'ਚ ਉਲਝ ਗਈ ਹੈ, ਉਹਨਾਂ ਨੂੰ ਤੁਹਾਡਾ ਕੀ ਸੰਦੇਸ਼ ਆ?
ਮੈਂ ਤੇ ਇਹ ਕਹਿਣਾ ਨੌਜਵਾਨ ਪੀੜ੍ਹੀ ਨੂੰ ਤੇ ਬਜ਼ੁਰਗਾਂ ਨੂੰ ਵੀ ਕਹਿਣਾ ਵੀ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਤੇ ਲਾਓ। ਨੌਜਵਾਨ ਪੀੜ੍ਹੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਵੀਰੋ ਨਸ਼ਾ ਛੱਡੋ, ਘਰਾਂ ਦੇ ਘਰ ਤਬਾਹ ਹੋ ਗਏ ਆ। ਤੁਹਾਨੂੰ ਖੁਦ ਪਤਾ ਹੀ ਆ ਕਿੰਨੀਆਂ ਜਾਇਦਾਦਾਂ ਬਜ਼ੁਰਗਾਂ ਨੇ ਸਾਂਭੀਆਂ ਹੋਈਆਂ ਸੀ, ਜਿਹੜੀਆਂ ਨਸ਼ੇ ਨੇ ਸਭ ਲੈ ਲਈਆਂ।
ਹਾਂਜੀ।
ਆਪਣੀ ਹਾਜ਼ਰੀ ਬਾਬਾ ਜੀ ਦੇ ਦਰਬਾਰ ਤੇ ਲਾਉਣ ਆਉਂਦੀਆਂ ਹਨ ਤੇ ਅਗਲੀ ਆਸ ਮੁਰਾਦ ਸੁੱਖ ਕੇ ਜਾਂਦੀਆਂ ਹਨ ਕਿ ਉਹਨਾਂ ਦੀ ਆਸ ਮੁਰਾਦ ਪੂਰੀ ਕਰੇ। ਸਭ ਨੂੰ ਸਾਡੇ ਕਮੇਟੀ ਵੱਲੋਂ, ਨਗਰ ਵੱਲੋਂ ਬਾਬਾ ਲੜਿਆਣੇ ਸ਼ਾਹ ਜੀ ਦੇ ਮੇਲੇ ਦੇ ਦਰ ਪਿੰਡ ਮਾਧੋ ਝੰਡਾ, ਜ਼ਿਲ੍ਹਾ ਕਪੂਰਥਲਾ, ਅਸੀਂ ਸਭ ਇਲਾਕੇ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਸਰਦਾਰ ਮਨਜੀਤ ਸਿੰਘ, ਵਾਸੀ ਪਿੰਡ ਮਾਧੋ ਝੰਡਾ। ਅੱਜ ਅਸੀਂ ਬਾਬਾ ਲਡਿਆਣੇ ਸ਼ਾਹ ਜੀ ਦੇ ਮੇਲੇ ਦਾ ਅਠਾਈਵਾਂ ਮੇਲਾ ਮਨਾ ਰਹੇ ਹਾਂ। ਇਹਦੇ ਵਿੱਚ ਦੀਪ ਢਿੱਲੋਂ ਤੇ ਮੈਡਮ ਜੈਸਮੀਨ ਜੱਸੀ ਉਹਨਾਂ ਨੇ ਹਾਜ਼ਰੀ ਭਰੀ ਆ। ਜਿੰਨੇ ਵੀ ਇਲਾਕੇ ਦੀਆਂ ਸਾਡੇ ਇੱਥੇ ਸੰਗਤਾਂ ਆਈਆਂ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਰ ਸਾਲ ਦੀ ਤਰ੍ਹਾਂ ਉਪਰੰਤ ਪ੍ਰਬੰਧ ਵੱਧ ਤੋਂ ਵੱਧ ਹੁੰਦੇ, ਪਰ ਇਸ ਸਾਲ ਸੰਗਤਾਂ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਵਾਸਤੇ ਕਿਹੜੇ ਖਾਸ ਪ੍ਰਬੰਧ ਕੀਤੇ ਗਏ?
ਇਹਦੇ ਵਿੱਚ ਸਾਰੇ ਸੰਗਤਾਂ ਵਾਸਤੇ ਸਵੇਰੇ ਚਾਹ ਪਕੌੜਿਆਂ ਦਾ ਲੰਗਰ ਚੱਲਿਆ, ਉਸ ਤੋਂ ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤਿਆ ਵਾ।
ਇਹ ਜਿਹੜਾ ਮੇਲਾ ਵਾ ਕਿੰਨੇ ਦਿਨ ਚੱਲਦਾ?
ਹਾਂਜੀ,
ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਜੀ ਇੱਕ ਦਿਨ ਦਾ ਹੁੰਦਾ ਮੇਲਾ। ਇਹ ਅਠਾਈ ਸਾਲ ਹੋ ਗਏ ਸਾਨੂੰ ਗੁਰੂਆਂ ਪੀਰਾਂ ਦੇ।
ਛਿੰਝ ਮੇਲਾ ਵੀ ਕਰਾਇਆ ਜਾਂਦਾ ਨਾਲ ਜੀ?
ਬਾਸੀ।
ਜਿੱਦਾਂ ਤੁਸੀਂ ਕਿ ਬਾਬਾ ਜੀ ਦੇ ਬ੍ਰਦਰ ਹੋ, ਤੁਸੀਂ ਬਾਹਰੋਂ ਆਏ ਹੋ?
ਹਾਂਜੀ, ਸਾਡੀ ਪੈਲੀ 'ਚ ਹੋ ਰਿਹਾ ਜੀ।
ਅੱਛਾ, ਇਹ ਤੁਹਾਡੀ ਪੈਲੀ ਹੈ?
ਹਾਂਜੀ।
ਇਹ ਜੀ ਪੀਰਾਂ ਦੀ ਜਗ੍ਹਾ ਵਾ, ਬਾਬਾ ਜੀ ਹੁਣਾਂ ਦੇ ਖੇਤਾਂ ਦੇ ਵਿੱਚ ਹੀ ਆ।
ਪਹਿਲਾਂ ਬਜ਼ੁਰਗਾਂ ਬਣਾਈ ਆ।
ਅੱਜ ਦੇ ਮੇਲੇ ਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਵਹੇ ਵਧਾਈ ਦਿੰਦੇ ਆ ਸਾਰਿਆਂ ਨੂੰ ਵੀ ਗਾਂਹ ਤੋਂ ਵੱਧ ਕੇ ਸੰਗਤ ਆਵੇ ਤੇ ਰੌਣਕ ਨੂੰ ਵਧਾਵੇ।
ਸੰਗਤਾਂ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਤੁਹਾਨੂੰ ਅੱਜ?
ਬਹੁਤ ਸੰਸਾਰ।
ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਇਕੱਠ।
ਪਹਿਲਾਂ ਜ਼ਿਆਦਾ ਹੁਣ। ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਲੇ ਨਾਲੋਂ ਵੱਧ ਸੰਗਤ ਆਈ। ਇਹ ਜਿਹੜਾ ਮੇਲਾ ਵਾ ਆਸੇ ਪਾਸੇ ਦੂਰੋਂ ਦੂਰੋਂ ਸੰਗਤਾਂ ਵੀ ਆਉਂਦੀਆਂ ਨੇ ਇੱਥੇ।
ਹਾਂਜੀ, ਦਸਾਂ ਪੰਦਰਾਂ ਪਿੰਡਾਂ ਤੋਂ ਆਉਂਦੀਆਂ ਜੀ।
ਇਸ ਵਾਰ ਪਤਾ ਕੀ ਪ੍ਰੋਬਲਮ ਹੋ ਗਈ, ਥੋੜਾ ਸਾਡੇ ਲਾਗੇ ਸੱਧਵਾਂ ਵੀ ਮੇਲਾ ਅੱਜ ਸੇਮ ਡੇ ਆ ਗਿਆ, ਉਹਦਾ ਕਰਕੇ ਥੋੜੀ
ਉਹਦਾ ਤੇ ਘਟ ਗਿਆ ਜੀ,
ਉਹਦੇ ਨਾਲ ਸੰਗਤ ਟੁੱਟ ਗਈ।
ਫਰਕ ਪੈ ਜਾਂਦਾ।
ਤੁਸੀਂ ਆਪਣਾ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਇਹੋ ਹੀ ਨੌਜਵਾਨ ਪੀੜ੍ਹੀ ਨੂੰ ਆਹ ਨਸ਼ੇ ਛੱਡ ਕੇ ਚੰਗੀ ਸੰਗਤ ਵਿੱਚ ਪਾਓ, ਆਪਣੀ ਜ਼ਿੰਦਗੀ ਨੂੰ ਸੁਧਾਰੋ, ਹਾਂਜੀ, ਮਾਂ ਪਿਓ ਦਾ ਨਾਂ ਉੱਚਾ ਕਰੋ।
ਐਬ ਤਾਂ ਰੋਗ ਤਾਂ ਇੱਕ ਮਾੜਾ ਮੈਨੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਇੱਕ ਦਾਰੂ ਦੂਜੀ ਪੀਣੀ।